ਜਿਹੜਾ ਮੈਂ ਸਕੂਲ 'ਚ ਗਿਆ ਸੀ, ਜੇ ਕਿਸੇ ਅ, ਅਧਿਆਪਕ ਨੂੰ ਕੋਈ ਲੱਗਿਆ ਕਿ ਕੋਈ ਅ, ਗਲਤ ਗੱਲ ਕਹੀ, ਤਾਂ ਮੈਂ ਉਹਦੇ ਵਾਸਤੇ ਅ, ਸਭ ਤੋਂ ਮਾਫੀ ਮੰਗਦਾ, ਕਿਉਂਕਿ ਟੀਚਰ ਨੇ ਜਿਹੜੇ ਸਾਡੇ ਗੁਰੂ ਨੇ, ਉਹਨਾਂ ਨੇ ਸਾਨੂੰ ਸੇਧ ਦੇਣੀ ਆ, ਉਹਨਾਂ ਦੇ ਮੁਤਾਬਕ ਹੀ ਅਸੀਂ ਸਾਰਾ ਕੁਝ ਸਿੱਖਣਾ। ਮੈਂ ਅ, ਕੋਈ ਬਿਨਾਂ ਉਸ ਤੋਂ ਜਿਹੜੀ ਮਾਫੀ ਮੰਗਦਾ, ਕਿਉਂਕਿ ਉਹ ਸਾਡੇ ਬਹੁਤ ਸਤਿਕਾਰਯੋਗ ਨੇ। ਸੋ ਸਾਰੇ ਪੰਜਾਬ ਦੇ ਜਿੰਨੇ ਵੀ ਅਧਿਆਪਕ ਨੇ, ਸਭ ਤੋਂ ਹੀ ਮੈਂ ਮਾਫੀ ਮੰਗਦਾ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈ।
ਤੁਹਾਡੇ ਮਨ 'ਚ ਕੋਈ
ਨਹੀਂ। ਪਿਛਲੇ ਦਿਨੀ ਜਿਹੜਾ ਮੈਂ ਸਕੂਲ 'ਚ ਗਿਆ ਸੀ, ਜੇ ਕਿਸੇ ਅ, ਅਧਿਆਪਕ ਨੂੰ ਕੋਈ ਲੱਗਿਆ ਕਿ ਕੋਈ ਅ, ਗਲਤ ਗੱਲ ਕਹੀ, ਤਾਂ ਮੈਂ ਉਹਦੇ ਵਾਸਤੇ ਅ, ਸਭ ਤੋਂ ਮਾਫੀ ਮੰਗਦਾ, ਕਿਉਂਕਿ ਟੀਚਰ ਨੇ ਜਿਹੜੇ ਸਾਡੇ ਗੁਰੂ ਨੇ, ਉਹਨਾਂ ਨੇ ਸਾਨੂੰ ਸੇਧ ਦੇਣੀ ਆ, ਉਹਨਾਂ ਦੇ ਮੁਤਾਬਕ ਹੀ ਅਸੀਂ ਸਾਰਾ ਕੁਝ ਸਿੱਖਣਾ। ਮੈਂ ਅ, ਕੋਈ ਬਿਨਾਂ ਉਸ ਤੋਂ ਜਿਹੜੀ ਮਾਫੀ ਮੰਗਦਾ, ਕਿਉਂਕਿ ਉਹ ਸਾਡੇ ਬਹੁਤ ਸਤਿਕਾਰਯੋਗ ਨੇ। ਸੋ ਸਾਰੇ ਪੰਜਾਬ ਦੇ ਜਿੰਨੇ ਵੀ ਅਧਿਆਪਕ ਨੇ, ਸਭ ਤੋਂ ਹੀ ਮੈਂ ਮਾਫੀ ਮੰਗਦਾ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈ।
ਤੁਹਾਡੇ ਮਨ 'ਚ ਕੋਈ
ਨਹੀਂ ਨਹੀਂ ਦੇਖੋ, ਪਿਛਲੇ ਦਿਨੀ ਜਿਹੜਾ ਮੈਂ ਸਕੂਲ 'ਚ ਗਿਆ ਸੀ, ਜੇ ਕਿਸੇ ਅ, ਅਧਿਆਪਕ ਨੂੰ ਕੋਈ ਲੱਗਿਆ ਕਿ ਕੋਈ ਅ, ਗਲਤ ਗੱਲ ਕਹੀ, ਤਾਂ ਮੈਂ ਉਹਦੇ ਵਾਸਤੇ ਅ, ਸਭ ਤੋਂ ਮਾ- ਜਿਹੜਾ ਮੈਂ ਸਕੂਲ 'ਚ ਗਿਆ ਸੀ, ਜੇ ਕਿਸੇ ਅ, ਅਧਿਆਪਕ ਨੂੰ ਕੋਈ ਲੱਗਿਆ ਕਿ ਕੋਈ ਅ, ਗਲਤ ਗੱਲ ਕਹੀ, ਤਾਂ ਮੈਂ ਉਹਦੇ ਵਾਸਤੇ ਅ, ਸਭ ਤੋਂ ਮਾਫੀ ਮੰਗਦਾ, ਕਿਉਂਕਿ ਟੀਚਰ ਨੇ ਜਿਹੜੇ ਸਾਡੇ ਗੁਰੂ ਨੇ, ਉਹਨਾਂ ਨੇ ਸਾਨੂੰ ਸੇਧ ਦੇਣੀ ਆ, ਉਹਨਾਂ ਦੇ ਮੁਤਾਬਕ ਹੀ ਅਸੀਂ ਸਾਰਾ ਕੁਝ ਸਿੱਖਣਾ। ਮੈਂ ਅ, ਕੋਈ ਬਿਨਾਂ ਉਸ ਤੋਂ ਜਿਹੜੀ ਮਾਫੀ ਮੰਗਦਾ, ਕਿਉਂਕਿ ਉਹ ਸਾਡੇ ਬਹੁਤ ਸਤਿਕਾਰਯੋਗ ਨੇ। ਸੋ ਸਾਰੇ ਪੰਜਾਬ ਦੇ ਜਿੰਨੇ ਵੀ ਅਧਿਆਪਕ ਨੇ, ਸਭ ਤੋਂ ਹੀ ਮੈਂ ਮਾਫੀ ਮੰਗਦਾ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈ।
ਤੁਹਾਡੇ ਮਨ 'ਚ ਕੋਈ
ਨਹੀਂ। ਪਿਛਲੇ ਦਿਨੀ ਜਿਹੜਾ ਮੈਂ ਸਕੂਲ 'ਚ ਗਿਆ ਸੀ, ਜੇ ਕਿਸੇ ਅ, ਅਧਿਆਪਕ ਨੂੰ ਕੋਈ ਲੱਗਿਆ ਕਿ ਕੋਈ ਅ, ਗਲਤ ਗੱਲ ਕਹੀ, ਤਾਂ ਮੈਂ ਉਹਦੇ ਵਾਸਤੇ ਅ, ਸਭ ਤੋਂ ਮਾਫੀ ਮੰਗਦਾ, ਕਿਉਂਕਿ ਟੀਚਰ ਨੇ ਜਿਹੜੇ ਸਾਡੇ ਗੁਰੂ ਨੇ, ਉਹਨਾਂ ਨੇ ਸਾਨੂੰ ਸੇਧ ਦੇਣੀ ਆ, ਉਹਨਾਂ ਦੇ ਮੁਤਾਬਕ ਹੀ ਅਸੀਂ ਸਾਰਾ ਕੁਝ ਸਿੱਖਣਾ। ਮੈਂ ਅ, ਕੋਈ ਬਿਨਾਂ ਉਸ ਤੋਂ ਜਿਹੜੀ ਮਾਫੀ ਮੰਗਦਾ, ਕਿਉਂਕਿ ਉਹ ਸਾਡੇ ਬਹੁਤ ਸਤਿਕਾਰਯੋਗ ਨੇ। ਸੋ ਸਾਰੇ ਪੰਜਾਬ ਦੇ ਜਿੰਨੇ ਵੀ ਅਧਿਆਪਕ ਨੇ, ਸਭ ਤੋਂ ਹੀ ਮੈਂ ਮਾਫੀ ਮੰਗਦਾ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈ।
ਤੁਹਾਡੇ ਮਨ 'ਚ ਕੋਈ
ਨਹੀਂ ਨਹੀਂ ਦੇਖੋ, ਪਿਛਲੇ ਦਿਨੀ ਜਿਹੜਾ ਮੈਂ ਸਕੂਲ 'ਚ ਗਿਆ ਸੀ, ਜੇ ਕਿਸੇ ਅ, ਅਧਿਆਪਕ ਨੂੰ ਕੋਈ ਲੱਗਿਆ ਕਿ ਕੋਈ ਅ, ਗਲਤ ਗੱਲ ਕਹੀ, ਤਾਂ ਮੈਂ ਉਹਦੇ ਵਾਸਤੇ ਅ, ਸਭ ਤੋਂ ਮਾ-